ਕੋਵਿਡ ਤੋਂ ਬਾਅਦ ਚਾਈਨਾ ਨੇ ਆਪਣੀ ਲੈਬ ਦੇ ਵਿੱਚ ਇੱਕ ਅਜਿਹਾ ਵਾਇਰਸ ਬਣਾ ਲਿਆ ਹੈ, ਜਿਹੜਾ ਜੇਕਰ ਲੀਕ ਹੋ ਜਾਂਦਾ ਹੈ ਤੇ ਕੋਈ ਇਨਸਾਨ ਉਸ ਵਾਇਰਸ ਦੇ ਸੰਪਰਕ ਦੇ ਵਿੱਚ ਆ ਜਾਂਦਾ ਹੈ, ਤਾਂ ਤਿੰਨ ਦਿਨਾਂ ਦੇ ਵਿੱਚ ਉਸ ਇਨਸਾਨ ਦੀ ਮੌਤ ਪੱਕੀ ਹੈ। ਇਹ ਵਾਇਰਸ ਨੂੰ ਚਾਈਨਾ ਦੇ ਹਵਾਈ ਯੂਨੀਵਰਸਿਟੀ ਦੇ ਵਿਗਿਆਨਕਾਂ ਨੇ ਬਣਾਇਆ ਹੈ। ਇਸ ਵਾਇਰਸ ਦਾ ਨਾਮ ਹੈ ਇਬੋਲਾ। ਇਸ ਵਾਇਰਸ ਦਾ ਨਾਮ ਤੁਸੀਂ ਜ਼ਰੂਰ ਪਹਿਲਾਂ ਕਿਤੇ ਨਾ ਕਿਤੇ ਜ਼ਰੂਰ ਸੁਣਿਆ ਹੋਵੇਗਾ, ਪਰ ਇਹ ਪੁਰਾਣੇ ਵਾਲਾ ਇਬੋਲਾ ਵਾਇਰਸ ਨਹੀਂ ਹੈ। ਇਸ ਵਾਇਰਸ ਦੇ ਉੱਪਰ ਐਕਸਪੈਰੀਮੈਂਟ ਕਰਕੇ ਚਾਈਨਾ ਵਾਲਿਆਂ ਨੇ ਇਸ ਨੂੰ ਹੋਰ ਵੀ ਜ਼ਿਆਦਾ ਖਤਰਨਾਕ ਬਣਾ ਦਿੱਤਾ ਹੈ। ਹਵਾਈ ਮੈਡੀਕਲ ਯੂਨੀਵਰਸਿਟੀ ਦੇ ਵਿਗਿਆਨਕਾਂ ਨੇ ਇਸ ਵਾਇਰਸ ਦਾ ਟ੍ਰਾਇਲ ਕਰਨ ਦੇ ਲਈ ਇਸ ਨੂੰ ਕੁਝ ਚੂਹਿਆਂ ਦੇ ਉੱਪਰ ਟੈਸਟ ਕੀਤਾ। ਜਦੋਂ ਇਹ ਵਾਇਰਸ ਨੂੰ ਚੂਹਿਆਂ ਦੇ ਵਿੱਚ ਇੰਜੈਕਟ ਕਰ ਦਿੱਤਾ, ਉਸ ਤੋਂ ਤਿੰਨ ਦਿਨਾਂ ਬਾਅਦ ਹੀ ਇਹਨਾਂ ਚੂਹਿਆਂ ਦੀ ਮੌਤ ਹੋ ਜਾਂਦੀ ਹੈ, ਉਹ ਵੀ ਇਹ ਤੜਫ ਤੜਫ ਕੇ ਮਰਦੇ ਨੇ। ਸਿਰਫ ਇੰਨਾ ਹੀ ਨਹੀਂ, ਇਹ ਵਾਇਰਸ ਇੰਨਾ ਜ਼ਿਆਦਾ ਖਤਰਨਾਕ ਹੈ ਕਿ ਇਸ ਨੇ ਚੂਹਿਆਂ ਦੇ ਅੰਦਰੋਂ ਦਿਲ, ਫੇਫੜੇ, ਗੁਰਦੇ ਸਾਰੇ ਅੰਦਰੋਂ ਪਾੜ ਦਿੱਤੇ। ਇਹ ਵਾਇਰਸ ਦਾ ਜਨਮ ਉੱਨੀ ਸੌ ਛਿਹੱਤਰ ਦੇ ਵਿੱਚ ਅਫਰੀਕਾ ਦੇ ਵਿੱਚ ਜਿਹੜਾ ਕੌਂਗੋ ਦੇਸ਼ ਹੈ, ਉਸ ਦੇ ਵਿੱਚ ਇਬੋਲਾ ਨਦੀ ਹੈ, ਉੱਥੇ ਹੋਇਆ ਸੀ। ਚਾਈਨਾ ਵਾਲਿਆਂ ਦਾ ਕਹਿਣਾ ਹੈ ਕਿ ਅਸੀਂ ਇਹ ਇਬੋਲਾ ਵਾਇਰਸ ਦੀ ਵੈਕਸੀਨੇਸ਼ਨ ਨੂੰ ਹੋਰ ਜ਼ਿਆਦਾ ਪ੍ਰਭਾਵਸ਼ਾਲੀ ਬਣਾਉਣ ਦੇ ਲਈ ਇਸ ਦੇ ਉੱਪਰ ਟੈਸਟ ਕਰ ਰਹੇ ਹਾਂ। ਚਾਈਨਾ ਕਿੰਨਾ ਖਤਰਨਾਕ ਦੇਸ਼ ਹੈ, ਇਸ ਬਾਰੇ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ। ਚਾਈਨਾ ਇਹ ਵਾਇਰਸ ਨੂੰ ਕਿਸੇ ਦੇਸ਼ ਦੇ ਉੱਪਰ ਅਟੈਕ ਕਰਨ ਦੇ ਲਈ ਵੀ ਵਰਤ ਸਕਦਾ ਹੈ। ਚਾਈਨਾ ਇਸ ਵਾਇਰਸ ਦੀ ਵਰਤੋਂ ਕਿਸੇ ਵੀ ਨਿਊਕਲੀਅਰ ਵਾਰ ਦੇ ਵਿੱਚ ਇੱਕ ਵੈਪਨ ਦੀ ਤਰ੍ਹਾਂ ਕਰ ਸਕਦਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਨਾਲ ਜਾਣਾਂਗੇ ਕਿ ਇਹ ਵਾਇਰਸ ਕਿੰਨਾ ਜ਼ਿਆਦਾ ਖਤਰਨਾਕ ਹੈ ਇਨਸਾਨੀਅਤ ਦੇ ਲਈ। ਦੇਖਿਆ ਜਾਵੇ ਤਾਂ ਅੱਜ ਦੁਨੀਆ ਦੇ ਵਿੱਚ ਹਜੇ ਕੋਵਿਡ ਦਾ ਕਹਿਰ ਖਤਮ ਨਹੀਂ ਹੋਇਆ ਤੇ ਚਾਈਨਾ ਉਸ ਤੋਂ ਪਹਿਲਾਂ ਹੀ ਇੱਕ ਨਵਾਂ ਵਾਇਰਸ ਲੈ ਕੇ ਖੜਾ ਹੈ। ਚਾਈਨਾ ਦੇ ਵਿਗਿਆਨੀਆਂ ਨੇ ਕੁਝ ਖਾਸ ਟਿਸ਼ੂ ਦੀ ਵਰਤੋਂ ਕਰਕੇ ਇਹ ਨਵਾਂ ਇਬੋਲਾ ਵਾਇਰਸ ਤਿਆਰ ਕੀਤਾ ਹੈ। ਇਹ ਵਾਇਰਸ ਵੀ ਇਬੋਲਾ ਵਾਇਰਸ ਦੀ ਤਰ੍ਹਾਂ ਹੀ ਬਾਡੀ ਦੇ ਜਿਹੜੇ ਸੈੱਲ ਹੁੰਦੇ ਨੇ, ਉਹਨਾਂ ਦੇ ਉੱਪਰ ਆਪਣਾ ਅਸਰ ਦਿਖਾਉਂਦਾ ਹੈ। ਇਹ ਇੱਕ ਬਹੁਤ ਜ਼ਿਆਦਾ ਖਤਰਨਾਕ ਵਾਇਰਸ ਹੈ, ਕਿਉਂਕਿ ਇਸ ਦਾ ਮੋਰਟੈਲਿਟੀ ਰੇਟ ਹੈ ਜਿਹੜਾ ਉਹ ਬਹੁਤ ਜ਼ਿਆਦਾ ਹੈ। ਇਹ ਇੱਕ ਦਿਮਾਗੀ ਬੁਖਾਰ ਹੈ। ਇਸ ਦੇ ਸਿੰਪਟਮ ਬਿਲਕੁਲ ਉਸ ਤਰ੍ਹਾਂ ਹੁੰਦੇ ਨੇ ਜਿਵੇਂ ਟਾਈਫਾਇਡ, ਡੇਂਗੂ ਅਤੇ ਮਲੇਰੀਆ ਬੁਖਾਰ ਦੇ ਹੁੰਦੇ ਨੇ, ਪਰ ਇਹ ਸਾਰੇ ਜਿਹੜੇ ਬੁਖਾਰ ਹੁੰਦੇ ਨੇ ਉਹ ਤਾਂ ਫਿਰ ਵੀ ਠੀਕ ਹੋ ਜਾਂਦੇ ਨੇ, ਪਰ ਜਿਹੜਾ ਬੁਖਾਰ ਇਸ ਦੇ ਨਾਲ ਚੜ੍ਹਦਾ ਹੈ, ਇਬੋਲਾ ਵਾਇਰਸ ਦੇ ਨਾਲ, ਉਹ ਠੀਕ ਨਹੀਂ ਹੁੰਦਾ, ਇਨਸਾਨ ਦੀ ਮੌਤ ਹੀ ਹੁੰਦੀ ਹੈ। ਜੇਕਰ ਗੱਲ ਕਰੀਏ ਇਸ ਵਾਇਰਸ ਦੇ ਹੋਸਟ ਦੀ, ਤਾਂ ਇਹ ਇੱਕ ਫੂਡ ਬੈਕ ਵਾਇਰਸ ਹੈ। ਜਿਵੇਂ ਕਿ ਜੇਕਰ ਕੋਈ ਇਨਸਾਨ ਕਿਸੇ ਪੁੱਠੇ ਸਿੱਧੇ ਜਾਨਵਰ ਨੂੰ ਮਾਰ ਕੇ ਖਾਂਦਾ ਹੈ, ਉਸ ਦਾ ਅਸਰ ਉਸ ਦੀ ਬਾਡੀ ਦੇ ਉੱਪਰ ਜ਼ਰੂਰ ਪੈਂਦਾ ਹੈ। ਇਸ ਕਰਕੇ ਜੇਕਰ ਕੋਈ ਇਨਸਾਨ ਜ਼ਿਆਦਾ ਜਾਨਵਰਾਂ ਦੇ ਨੇੜੇ ਜਾਵੇਗਾ, ਇਹ ਵਾਇਰਸ ਉਸ ਇਨਸਾਨ ਦੇ ਉੱਪਰ ਓਨਾ ਹੀ ਜ਼ਿਆਦਾ ਇਫੈਕਟ ਕਰੇਗਾ। ਤੇ ਚਾਈਨਾ ਦੇਸ਼ ਦੇ ਉੱਪਰ ਕੋਵਿਡ ਦੇ ਲਈ ਹਜੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂਕਿ ਬਹੁਤ ਸਾਰੇ ਦੇਸ਼ਾਂ ਦਾ ਮੰਨਣਾ ਹੈ ਕਿ ਜਿਹੜਾ ਇਹ ਕੋਵਿਡ ਹੈ, ਇਹ ਚਾਈਨਾ ਤੋਂ ਹੀ ਆਇਆ ਹੈ। ਚਾਈਨਾ ਇੱਕ ਅਜਿਹਾ ਦੇਸ਼ ਹੈ ਜਿਹੜਾ ਆਪਣੇ ਆਪ ਨੂੰ ਕਾਫੀ ਜ਼ਿਆਦਾ ਕਲੋਜ਼ ਰੱਖਦਾ ਹੈ, ਯਾਨੀ ਕਿ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਪਤਾ ਨਹੀਂ ਕਰ ਸਕਦੇ ਕਿ ਚਾਈਨਾ ਦੇ ਅੰਦਰ ਅਸਲ ਦੇ ਵਿੱਚ ਚੱਲ ਕੀ ਰਿਹਾ ਹੈ। ਤੇ ਦੁਨੀਆ ਦੇ ਤਕਰੀਬਨ ਸਾਰੇ ਹੀ ਦੇਸ਼ਾਂ ਦੇ ਲਈ ਇਹ ਪਤਾ ਕਰਨਾ ਤਕਰੀਬਨ ਨਾਮੁਮਕਿਨ ਹੀ ਹੁੰਦਾ ਹੈ ਕਿ ਚਾਈਨਾ ਦੇਸ਼ ਦੀ ਲੈਬ ਦੇ ਵਿੱਚ ਕੀ ਐਕਸਪੈਰੀਮੈਂਟ ਹੋ ਰਹੇ ਨੇ। ਇਹੀ ਕਾਰਨ ਹੈ ਕਿ ਚਾਈਨਾ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਐਕਸਪੈਰੀਮੈਂਟ ਕਰਦਾ ਰਹਿੰਦਾ ਹੈ ਆਪਣੀ ਲੈਬ ਦੇ ਅੰਦਰ। ਤੇ ਚਾਈਨਾ ਦੇ ਵਿਗਿਆਨਕਾਂ ਨੇ ਹੁਣ ਜਿਹੜਾ ਇਹ ਨਵਾਂ ਇਬੋਲਾ ਵਾਇਰਸ ਬਣਾਇਆ ਹੈ, ਇਹ ਤਾਂ ਕੋਵਿਡ ਤੋਂ ਵੀ ਕਿਤੇ ਜ਼ਿਆਦਾ ਖਤਰਨਾਕ ਹੈ ਤੇ ਇਸ ਦੇ ਜਿਹੜੇ ਸਿੰਪਟਮ ਨੇ ਉਹ ਵੀ ਬਹੁਤ ਜ਼ਿਆਦਾ ਬੁਰੇ ਨੇ। ਜਿਹੜੀਆਂ ਰਿਪੋਰਟਸ ਹੁਣ ਬਾਹਰ ਨਿਕਲ ਕੇ ਆਈਆਂ ਨੇ, ਉਸ ਦੇ ਵਿੱਚ ਤਾਂ ਇਹੀ ਪਤਾ ਲੱਗਦਾ ਹੈ ਕਿ ਇਹ ਵਾਇਰਸ ਸਿਰਫ ਤਿੰਨਾਂ ਦਿਨਾਂ ਦੇ ਵਿੱਚ ਹੀ ਇੱਕ ਇਨਸਾਨ ਦੀ ਜਾਨ ਲੈ ਲੈਂਦਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਕਈ ਦੇਸ਼ ਇੱਥੇ ਡਰੇ ਹੋਏ ਨੇ। ਇੱਥੇ ਡਰਨਾ ਵੀ ਲਾਜ਼ਮੀ ਹੈ, ਕਿਉਂਕਿ ਜਿਹੜਾ ਇਹ ਵਾਇਰਸ ਹੈ, ਇਹ ਨਿਊਕਲੀਅਰ ਵੈਪਨ ਤੋਂ ਵੀ ਕਿਤੇ ਜ਼ਿਆਦਾ ਖਤਰਨਾਕ ਹੁੰਦਾ ਹੈ। ਸਾਡੇ ਇਤਿਹਾਸ ਦੇ ਵਿੱਚ ਕਈ ਅਜਿਹੇ ਵੱਡੇ ਵੱਡੇ ਸਾਮਰਾਜ ਹੋਏ ਜਿਹੜੇ ਕਿ ਇੱਕ ਵਾਇਰਸ ਦੀ ਵਜ੍ਹਾ ਦੇ ਨਾਲ ਹੀ ਪੂਰੇ ਦੇ ਪੂਰੇ ਖਤਮ ਹੋ ਗਏ ਸਨ। ਕਈ ਵਾਰ ਤਾਂ ਕਈ ਦੇਸ਼ ਕਿਸੇ ਦੂਜੇ ਦੇਸ਼ ਦੇ ਉੱਪਰ ਹਮਲਾ ਕਰਨ ਦੇ ਲਈ ਹਥਿਆਰ ਦੀ ਵਰਤੋਂ ਹੀ ਨਹੀਂ ਕਰਦੇ, ਉਹ ਉਸ ਦੇਸ਼ ਦੇ ਵਿੱਚ ਵਾਇਰਸ ਨੂੰ ਹੀ ਛੱਡ ਦਿੰਦੇ ਨੇ। ਇਹੀ ਕਾਰਨ ਹੈ ਕਿ ਇਹ ਵਾਇਰਸ ਨੂੰ ਬਹੁਤ ਜ਼ਿਆਦਾ ਖਤਰਨਾਕ ਦੱਸਿਆ ਜਾ ਰਿਹਾ ਹੈ, ਕਿਉਂਕਿ ਇਹ ਵਾਇਰਸ ਕੁਝ ਹੀ ਸਮੇਂ ਦੇ ਵਿੱਚ ਇੱਕ ਪੂਰੇ ਦੇ ਪੂਰੇ ਦੇਸ਼ ਨੂੰ ਖਤਮ ਕਰ ਸਕਦਾ ਹੈ। ਜਿਵੇਂ ਕਿ ਜਦੋਂ ਬ੍ਰਿਟਿਸ਼ ਇੰਡੀਆ ਦੇ ਵਿੱਚ ਆਏ ਸੀ ਤਾਂ ਉਹ ਆਪਣੇ ਨਾਲ ਪਲੇਗ ਦੀ ਬਿਮਾਰੀ ਵੀ ਲੈ ਕੇ ਆਏ ਸੀ ਇੰਡੀਆ ਦੇ ਅੰਦਰ, ਜਿਸ ਦੇ ਨਾਲ ਲੱਖਾਂ ਇੰਡੀਅਨ ਲੋਕਾਂ ਦੀ ਮੌਤ ਹੋ ਗਈ ਸੀ ਉਸ ਸਮੇਂ। ਇਹ ਸਭ ਕੁਝ ਸਾਡੀ ਦੁਨੀਆ ਦੇ ਵਿੱਚ ਕਾਫੀ ਸਮਾਂ ਪਹਿਲਾਂ ਤੋਂ ਹੀ ਹੁੰਦਾ ਆ ਰਿਹਾ ਹੈ, ਪਰ ਹੁਣ ਇੰਨੇ ਜ਼ਿਆਦਾ ਖਤਰਨਾਕ ਵਾਇਰਸ ਤਾਂ ਇਨਸਾਨ ਆਪਣੀ ਲੈਬ ਦੇ ਅੰਦਰ ਹੀ ਬਣਾਉਣ ਲੱਗ ਗਿਆ ਹੈ, ਕਿਉਂਕਿ ਹੁਣ ਜੇਕਰ ਤੁਸੀਂ ਕਿਸੇ ਦੇਸ਼ ਨੂੰ ਖਤਮ ਕਰਨਾ ਹੈ ਤਾਂ ਤੁਹਾਨੂੰ ਹਥਿਆਰ ਚਲਾਉਣ ਦੀ ਜ਼ਰੂਰਤ ਨਹੀਂ, ਇਹ ਵਾਇਰਸ ਨੂੰ ਉੱਥੇ ਛੱਡ ਦਿਓ, ਉੱਥੋਂ ਦੇ ਲੋਕ ਆਪਣੇ ਆਪ ਹੀ ਇਸ ਵਾਇਰਸ ਦੀ ਚਪੇਟ ਦੇ ਵਿੱਚ ਆਉਣ ਨਾਲ ਮਰ ਜਾਣਗੇ। ਅਜਿਹਾ ਵੀ ਨਹੀਂ ਹੈ ਕਿ ਦੁਨੀਆ ਦੇ ਵਿੱਚ ਇਬੋਲਾ ਵਾਇਰਸ ਦੀ ਵੈਕਸੀਨ ਨਹੀਂ ਬਣੀ, ਇਸ ਦੀ ਵੈਕਸੀਨ ਤਾਂ ਬਣੀ ਹੋਈ ਹੈ, ਪਰ ਜਿਹੜਾ ਚਾਈਨਾ ਨੇ ਇਹ ਨਵਾਂ ਇਬੋਲਾ ਵਾਇਰਸ ਤਿਆਰ ਕੀਤਾ ਹੈ, ਉਹ ਇੰਨਾ ਜ਼ਿਆਦਾ ਮੋਡੀਫਾਈ ਹੈ ਕਿ ਉਸ ਦੀ ਕੋਈ ਵੀ ਵੈਕਸੀਨ ਨਹੀਂ ਹੈ। ਤਕਰੀਬਨ ਸਾਰੇ ਹੀ ਦੇਸ਼ ਨਵੇਂ-ਨਵੇਂ ਵਾਇਰਸ ਦੇ ਉੱਪਰ ਸਟੱਡੀ ਕਰਦੇ ਰਹਿੰਦੇ ਨੇ, ਪਰ ਜਦੋਂ ਚਾਈਨਾ ਕਿਸੇ ਵਾਇਰਸ ਦੇ ਉੱਪਰ ਸਟੱਡੀ ਕਰਦਾ ਹੈ ਤਾਂ ਪੂਰੀ ਦੁਨੀਆ ਡਰ ਹੀ ਜਾਂਦੀ ਹੈ, ਕਿਉਂਕਿ ਚਾਈਨਾ ਜਿਹੜੇ ਵਾਇਰਸ ਬਣਾਉਂਦਾ ਹੈ, ਉੱਥੇ ਲੈਬ ਦੇ ਵਿੱਚ ਉਹ ਵਾਇਰਸ ਦੇ ਲੀਕ ਹੋਣ ਦਾ ਬਹੁਤ ਜ਼ਿਆਦਾ ਡਰ ਹੁੰਦਾ ਹੈ। ਜਦੋਂ ਕਿਸੇ ਲੈਬ ਦੇ ਅੰਦਰ ਕਿਸੇ ਵਾਇਰਸ ਨੂੰ ਬਣਾਇਆ ਜਾਂਦਾ ਹੈ ਤਾਂ ਉਹ ਲੈਬ ਕਾਫੀ ਜ਼ਿਆਦਾ ਹਾਈਲੀ ਪ੍ਰੋਟੈਕਟਡ ਹੁੰਦੀ ਹੈ ਤੇ ਹਰ ਇੱਕ ਲੈਬ ਨੂੰ ਇੱਕ ਪ੍ਰੋਟੋਕਾਲ ਫੋਲੋ ਕਰਨਾ ਪੈਂਦਾ ਹੈ। ਚਾਈਨਾ ਨੇ ਜਿਹੜਾ ਇਹ ਨਵਾਂ ਇਬੋਲਾ ਵਾਇਰਸ ਬਣਾਇਆ ਹੈ, ਜਦੋਂ ਕੋਈ ਇਨਸਾਨ ਇਸ ਦੇ ਸੰਪਰਕ ਦੇ ਵਿੱਚ ਆ ਜਾਂਦਾ ਹੈ ਜਾਂ ਇਸ ਦੇ ਨਾਲ ਇਨਫੈਕਟਡ ਹੋ ਜਾਂਦਾ ਹੈ ਤਾਂ ਉਸ ਦੇ ਅੰਦਰਲੇ ਆਰਗਨ ਫੇਲ ਹੋਣੇ ਸ਼ੁਰੂ ਹੋ ਜਾਂਦੇ ਨੇ। ਚਾਈਨਾ ਨੇ ਜਦੋਂ ਆਪਣੇ ਇਬੋਲਾ ਵਾਇਰਸ ਨੂੰ ਚੂਹਿਆਂ ਦੇ ਉੱਪਰ ਟੈਸਟ ਕੀਤਾ ਤਾਂ ਉਹਨਾਂ ਦੀਆਂ ਅੱਖਾਂ ਲਾਲ ਹੋ ਗਈਆਂ ਤੇ ਤਿੰਨਾਂ ਦਿਨਾਂ ਦੇ ਵਿੱਚ ਹੀ ਉਹਨਾਂ ਦੀਆਂ ਅੱਖਾਂ ਲਾਲ ਹੋ ਕੇ ਬਾਹਰ ਨੂੰ ਫਟ ਗਈਆਂ। ਉਸ ਤੋਂ ਬਾਅਦ ਇਹਨਾਂ ਚੂਹਿਆਂ ਦੀਆਂ ਅੱਖਾਂ ਦੀਆਂ ਨਸਾਂ ਉਹਨਾਂ ਦੇ ਸਰੀਰ ਦੇ ਜਿਹੜੇ ਜਿਹੜੇ ਆਰਗਨ ਤੱਕ ਜਾਂਦੀਆਂ ਸਨ, ਉਹ ਆਰਗਨ ਵੀ ਫੇਲ ਹੋਣੇ ਸ਼ੁਰੂ ਹੋ ਗਏ ਤੇ ਇਹ ਵਾਇਰਸ ਦੇ ਸੰਪਰਕ ਦੇ ਵਿੱਚ ਆਉਣ ਤੋਂ ਤਿੰਨ ਦਿਨਾਂ ਬਾਅਦ ਹੀ ਇਹ ਚੂਹਿਆਂ ਦੇ ਜਿਹੜੇ ਅੰਦਰਲੇ ਸਰੀਰ ਦੇ ਅੰਗ ਸਨ, ਉਹ ਵੀ ਅੰਦਰੋਂ ਫਟ ਗਏ ਤੇ ਇਹਨਾਂ ਸਾਰੇ ਚੂਹਿਆਂ ਨੇ ਤੜਪ ਤੜਪ ਕੇ ਆਪਣੀ ਜਾਨ ਦੇ ਦਿੱਤੀ। ਚਾਈਨਾ ਦੇ ਵਿਗਿਆਨੀਆਂ ਨੇ ਇਸ ਵਾਇਰਸ ਦੇ ਉੱਪਰ ਸਟੱਡੀ ਕਰਨ ਦੇ ਲਈ ਪੰਜ ਨਰ ਚੂਹੇ ਅਤੇ ਪੰਜ ਮਾਦਾ ਚੂਹਿਆਂ ਨੂੰ ਵਰਤਿਆ ਸੀ। ਜਦੋਂ ਇਹਨਾਂ ਦੇ ਉੱਪਰ ਸਟੱਡੀ ਕੀਤੀ ਗਈ ਤਾਂ ਇਹਨਾਂ ਦੇ ਹਾਰਟ, ਲੀਵਰ, ਲੰਗਸ, ਕਿਡਨੀ, ਅੰਤੜੀਆਂ ਤੇ ਦਿਮਾਗ ਦੇ ਟਿਸ਼ੂ ਵੀ ਇਸ ਵਾਇਰਸ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਇਨਫੈਕਟਡ ਸਨ। ਜਦੋਂ ਕੋਈ ਇਨਸਾਨ ਇਸ ਵਾਇਰਸ ਦੇ ਸੰਪਰਕ ਦੇ ਵਿੱਚ ਆਵੇਗਾ ਤਾਂ ਉਸ ਨੂੰ ਬਹੁਤ ਤੇਜ਼ ਬੁਖਾਰ ਹੋ ਜਾਵੇਗਾ, ਮਸਲ ਦੇ ਵਿੱਚ ਪੇਨ ਹੋਵੇਗੀ, ਉਲਟੀਆਂ ਆਉਣਗੀਆਂ ਤੇ ਉਸ ਦੀ ਬਾਡੀ ਦੇ ਵਿੱਚ ਵੀਕਨੈਸ ਆ ਜਾਵੇਗੀ ਕੁਝ ਹੀ ਘੰਟਿਆਂ ਦੇ ਵਿੱਚ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਇਬੋਲਾ ਦਾ ਪੁਰਾਣਾ ਵਰਜਨ ਸੀ, ਉਸ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਸੀ ਅਫਰੀਕਾ ਦੇ ਵਿੱਚ। ਹੁਣ ਵਾਲਾ ਵਰਜਨ ਤਾਂ ਇਬੋਲਾ ਦਾ ਇਸ ਤੋਂ ਵੀ ਕਿਤੇ ਜ਼ਿਆਦਾ ਖਤਰਨਾਕ ਹੈ। ਇਹ ਵਾਇਰਸ ਦੇ ਕਾਰਨ ਪਤਾ ਹੀ ਨਹੀਂ ਅਫਰੀਕਾ ਦੇ ਵਿੱਚ ਕਿੰਨੇ ਲੋਕਾਂ ਦੀ ਮੌਤ ਹੋ ਗਈ ਸੀ। ਹੁਣ ਪਿਛਲੇ ਕੁਝ ਸਮੇਂ ਦੇ ਵਿੱਚ ਇਬੋਲਾ ਵਾਇਰਸ ਦੇ ਕੇਸ ਕਾਫੀ ਜ਼ਿਆਦਾ ਵੱਧਦੇ ਜਾ ਰਹੇ ਸਨ ਤੇ ਇਸ ਤਰ੍ਹਾਂ ਦੇ ਵਾਇਰਸ ਦੇ ਉੱਪਰ ਸਟੱਡੀ ਕਰਨਾ ਵੀ ਲਾਜ਼ਮੀ ਹੈ, ਪਰ ਜਦੋਂ ਚਾਈਨਾ ਵਰਗਾ ਦੇਸ਼ ਇਸ ਵਾਇਰਸ ਦੇ ਉੱਪਰ ਸਟੱਡੀ ਕਰਦਾ ਹੈ ਤਾਂ ਡਰਨਾ ਵੀ ਲਾਜ਼ਮੀ ਹੈ, ਕਿਉਂਕਿ ਚਾਈਨਾ ਦੇ ਵਿੱਚ ਦੂਜੇ ਦੇਸ਼ਾਂ ਦੀ ਟੀਮ ਇਸ ਵਾਇਰਸ ਦੇ ਉੱਪਰ ਰਿਸਰਚ ਕਰਨ ਨਹੀਂ ਜਾ ਸਕਦੀ। ਇੱਥੋਂ ਤੱਕ ਕਿ ਚਾਈਨਾ ਨੇ W H O ਨੂੰ ਵੀ ਆਪਣੀ ਕਿਸੇ ਵੀ ਲੈਬ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਤੋਂ ਪ੍ਰੋਪਰ ਨਾ ਕੀਤੀ ਹੋਈ ਹੈ। ਜਿਵੇਂ ਕਿ ਇੰਡੀਆ ਤੇ ਅਮਰੀਕਾ ਵਰਗੇ ਦੇਸ਼ ਨੇ, ਇਹਨਾਂ ਦੇ ਲੈਬਾਂ ਦੇ ਵਿੱਚ W H O ਆ ਕੇ ਰਿਸਰਚ ਕਰ ਸਕਦੀ ਹੈ, ਪਰ W H O China ਦੇ ਵਿੱਚ ਜਾ ਕੇ ਅਜਿਹਾ ਨਹੀਂ ਕਰ ਸਕਦੀ। ਇਸ ਕਰਕੇ ਹੀ ਚਾਈਨਾ ਦੇਸ਼ ਤੋਂ ਸਾਰੇ ਇਸ ਤਰ੍ਹਾਂ ਦੇ ਵਾਇਰਸ ਲੀਕ ਹੋਣ ਦਾ ਖਤਰੇ ਨੂੰ ਜ਼ਿਆਦਾ ਮੰਨਦੇ ਨੇ। ਅਜਿਹਾ ਨਾ ਹੋਵੇ ਕਿ ਚਾਈਨਾ ਆਪਣੀ ਛੋਟੀ ਜਿਹੀ ਗਲਤੀ ਦੇ ਨਾਲ ਜਾਂ ਫਿਰ ਆਪਣੇ ਸਵਾਰਥ ਦੇ ਲਈ ਇਹ ਵਾਇਰਸ ਨੂੰ ਲੀਕ ਕਰ ਦੇਵੇ, ਜਿਸ ਦਾ ਖਮਿਆਜਾ ਪੂਰੀ ਦੁਨੀਆ ਨੂੰ ਭੁਗਤਣਾ ਪਵੇ। ਇਹ ਸਨ ਜੀ ਚਾਈਨਾ ਦੇ ਜਿਹੜਾ ਨਵਾਂ ਇਬੋਲਾ ਵਾਇਰਸ ਬਣ ਰਿਹਾ ਹੈ, ਉਸ ਦੇ ਨਾਲ ਜੁੜੀ ਹੋਈ ਕੁਝ ਜਾਣਕਾਰੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।